ਸਭ ਤੋਂ ਪਹਿਲਾਂ ਮੈਂ ਐ ਐਮਸੀ ਸਹਿਬਾਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਆ ਅੱਜ ਸਿਰਫ ਅੰਜੂ ਚੰਦਰ ਜੀ ਨੂੰ ਪ੍ਰਧਾਨ ਨਹੀਂ ਚੁਣਿਆ ਗਿਆ ਮੈਂ ਖੁਸ਼ੀ ਦੀ ਗੱਲ ਦੱਸਦੀ ਆ ਸਾਰਿਆਂ ਨੂੰ ਪਤਾ ਨਹੀਂ ਹੋਣਾ ਜਿਹੜੇ ਬਾਹਰ ਖੜੇ ਸੀ ਕਿ ਅੱਜ ਉੱਥੇ 26 ਜਣੇ ਮੌਜੂਦ ਸੀ 26 ਦੇ 26 ਬੰਦੇ ਨੇ ਵੋਟ ਪਾ ਕੇ ਬਰਦਾਸ਼ਤ ਰੋ ਜਿਹੜੀ ਜਿਹੜੀ ਇਹ ਚੋਣ ਹੋਈ ਹੈ ਸਰਬਸੰਮਤੀ ਨਾਲ ਹੋਈ ਹੈ ਮੁਕਾਬਲੇ ਦੇ ਵਿੱਚ ਦੂਸਰਾ ਬੰਦਾ ਕੋਈ ਨਹੀਂ ਸੀ ਜਿਹਨੇ ਪ੍ਰਧਾਨ ਬਣਨ ਦੇ ਲਈ ਅ ਹੱਥ ਖੜਾ ਕੀਤਾ ਅਸੀਂ ਅੰਜੂ ਚੰਦਰ ਦੀ ਅੰਜੂ ਚੰਦਰ ਜੀ ਦਾ ਨਾਮ ਰੱਖਿਆ ਸੀ ਸੋ ਸਾਰਿਆਂ ਨੇ ਉਸ ਉਸ ਗੱਲ ਦਾ ਜਿਹੜਾ ਹੈਗਾ ਮਾਣ ਰੱਖਿਆ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਪੂਰੇ ਐਮਸੀ ਸਹਿਬਾਨਾਂ ਦਾ ਧੰਨਵਾਦ ਕਰਦੀ ਆ ਸਾਡੀ ਪੂਰੀ ਟੀਮ ਦਾ ਧੰਨਵਾਦ ਕਰਦੀ ਆ ਤੇ ਜਿਨ੍ਹਾਂ ਨੇ ਏਕਤਾ ਦਿਖਾਈ ਹੈ ਪਹਿਲਾਂ ਜਦੋਂ ਪ੍ਰਧਾਨ ਨੂੰ ਉਤਾਰਿਆ ਗਿਆ ਉਦੋਂ ਵੀ ਸ਼ਾਂਤੀਪੂਰਵਕ ਵੋਟਾਂ ਹੋਈਆਂ ਸੀ ਅੱਜ ਤੇ ਕਮਾਲ ਹੀ ਕਰ ਦਿੱਤੀ 25 ਬੰਦੇ ਮੌਜੂਦ ਸੀ ਤੇ ਸਾਰੇ ਦੇ ਸਾਰੇ ਹੀ ਜਿਹੜੇ ਹੈਗੇ ਨੇ ਉਹਨਾਂ ਨੇ ਅੰਜੂ ਚੰਦਰ ਜੀ ਨੂੰ ਜਿੱਤੇ ਅੱਜ ਆਮ ਆਦਮੀ ਪਾਰਟੀ ਨੇ ਖਰੜ ਦੇ ਵਿੱਚ ਵੀ ਜਿਹੜੀ ਆਪਣੀ ਪ੍ਰਧਾਨ ਹੈ ਉਹ ਨਿਯੁਕਤ ਕੀਤੀ ਹੈ ਮੈਂ ਆਮ ਆਦਮੀ ਪਾਰਟੀ ਸਾਡੀ ਸਮੁੱਚੀ ਲੀਡਰਸ਼ਿਪ ਸਰਦਾਰ ਭਗਵੰਤ ਸਿੰਘ ਮਾਨ ਜੀ ਸੀਐਮ ਸਾਹਿਬ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਸੁਪਰੀਮੋ ਤੇ ਸਾਡੇ ਪ੍ਰਧਾਨ ਸਾਹਿਬ ਅਮਨ ਅਰੋੜਾ ਜੀ ਮੈਂ ਪੂਰੀ ਟੀਮ ਪਾਰਟੀ ਨੂੰ ਵਧਾਈ ਦਿੰਨੀ ਆ ਕਿ ਅਸੀਂ ਖਰੜ ਜਿਹੜੀ ਪੰਜਾਬ ਦੀ ਇੱਕ ਵੱਡੀ ਕਮੇਟੀ ਹੈ ਜਿੱਥੇ ਅਸੀਂ ਦਾ ਸਿਰਫ ਕੋਈ ਮੁਕਾਬਲਾ ਕੀਤਾ ਸਰਬਸੰਤੀ ਦੇ ਨਾਲ 27 ਵਿੱਚੋਂ 25 ਬੰਦੇ ਮੌਜੂਦ ਸੀ ਤੇ 25 ਦੇ 25 ਨੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਜਿੱਤੇ ਸੀਗੇ ਵਾਰ ਨੰਬਰ 16 ਤੋਂ ਅੰਜੂ ਚੰਦਰ ਜੀ ਉਹਨਾਂ ਨੂੰ ਜਿਹੜਾ ਪ੍ਰਧਾਨ ਦੇ ਲਈ ਉਹਨਾਂ ਦੀ ਸਹਿਮਤੀ ਪਗਟਾਈ ਹੈ ਮੈਂ ਖਰੜ ਵਾਸੀਆਂ ਨੂੰ ਵਧਾਈ ਦਿੰਨੀ ਆ ਮੈਡਮ ਮੈਡਮ ਸਮਾਂ ਥੋੜਾ ਹੈ ਜੀ ਸਮਾਂ ਥੋੜਾ ਹੈ ਜੀ ਪ੍ਰਧਾਨ ਜਿਹੜੇ ਬਣਾਦੇ ਨੇ ਕੰਮ ਬਹੁਤ ਨੇ ਖਰੜ ਦੇ ਕੀ ਕਹਿਣਾ ਜਾਓਗੇ ਸਾਰੇ ਕੰਮ ਆ ਜਿਹੜੇ ਹੁਣ ਅਸੀਂ ਸਪੀਡ ਨਾਲ ਕਰਾਂਗੇ ਜਿਨ੍ਹਾਂ ਪ੍ਰਧਾਨਾਂ ਜਿਨ੍ਹਾਂ ਸਾਡੇ ਐਮਸੀ ਸਹਿਬਾਨ ਸਾਰੇ ਪ੍ਰਧਾਨ ਨੇ ਜਿਨ੍ਹਾਂ ਉਹਨਾਂ ਨੇ ਅੱਜ ਇਹ ਉਮੀਦ ਦਿਖਾਈ ਹੈ ਮਾਨਜਤ ਦਿਖਾਇਆ ਜਿਨ੍ਹਾਂ ਲੋਕਾਂ ਨੇ ਪਹਿਲਾਂ ਹੀ ਐਮਐਲਏ ਬਣਾਤਾ ਸੀ ਤੇ ਕੰਮ ਹੈ ਜਿਹੜੇ ਉਹ ਕੱਲ ਤੋਂ ਗਤੀ ਨਾਲ ਹੋਣੇ ਸ਼ੁਰੂ ਹੋ ਜਾਣੇ ਆ ਹੁਣ ਹੋਲੀ ਸੋਲੀ ਜਿਹੜੀ ਸਰਕਾਰ ਹੈ ਉਹ ਖਰੜ ਦੇ ਵਿੱਚ ਐਮਐਲਏ ਵੀ ਤੁਹਾਡਾ ਤੇ ਹੁਣ ਐਮਸੀ ਵੀ ਜਿਹੜੇ ਪ੍ਰਧਾਨ ਵੀ ਨੇ ਕਮੇਟੀ ਦੇ ਆਮ ਆਦਮੀ ਪਾਰਟੀ ਦੇ ਨੇ ਤੇ ਮੈਂ ਵਧਾਈ ਦਿੰਨੀ ਆ ਕੰਮ ਕਿਵੇਂ ਹੁੰਦੇ ਨੇ ਉਹ ਹੁਣ ਅਸੀਂ ਦੱਸ ਦਵਾਂਗੇ ਹੁਣ ਰੋਕਣ ਟੋਕਣ ਵਾਲਾ ਕੋਈ ਨਹੀਂ ਜਿਹੜੇ ਕੰਮ ਦੇ ਖਰੜ ਦਾ ਜਿਹੜਾ ਨਾਗਰਿਕ ਜਿਸ ਕੰਮ ਉੱਤੇ ਹੱਥ ਰੱਖੂਗਾ ਉਹ ਕੰਮ ਹੋਣਾ ਸ਼ੁਰੂ ਹੋ ਜਾਣਾ ਨਕਸ਼ੇਬੰਦ ਕੀਤੇ ਹੋਏ 23-9 ਦਾ ਕੀ ਕਹਾਂਗੇ ਖਰੜ ਦੇ ਦੇਖੋ ਅਸੀਂ ਹਾਈ ਕੋਰਟ ਨੂੰ ਅਪੀਲ ਕਰਦੇ ਹਾਂ ਵੀ ਬਹੁਤ ਸਾਰੇ ਜਿਹੜੇ ਆਮ ਲੋਕ ਨੇ ਇਹ ਨਕਸ਼ੇਬੰਦ ਕਰਨ ਨਾਲ ਸਫਰ ਹੁੰਦੇ ਨੇ ਅ ਮੋਸ਼ਨਲੀ ਡੈਮੇਜ ਹੁੰਦਾ ਬਹੁਤ ਸਾਰਿਆਂ ਨੂੰ ਕੁਝ ਲੋਕ ਗਲਤ ਹੁੰਦੇ ਆ ਬਹੁਤ ਸਾਰੇ ਸਹੀ ਵੀ ਹੁੰਦੇ ਨੇ ਤoire ਤੇ ਇੱਕ ਦਰੁਸਤ ਫੈਸਲਾ ਲਿਆ ਜਾਵੇ ਤੇ ਅਸੀਂ ਤਾਂ ਵੇਟ ਕਰ ਰਹੇ ਹਾਂ ਕਿ ਇਹਦੇ ਤੇ ਕੋਈ ਅੱਛਾ ਅਸੀਂ ਵਾਕਿਆੱਚ ਇੱਕ ਪਲਾਨ ਬਣਾਈਏ ਤੇ ਹਾਈ ਕੋਰਟ ਨੂੰ ਅਪੀਲ ਕਰਾਂਗੇ ਅਸੀਂ ਕਿ ਇਹਦੇ ਤੇ ਇੱਕ ਅੱਛਾ ਫੈਸਲਾ ਲੈ ਜਾਵੇ ਕਿ ਸਾਰੇ ਇਸ ਤੋਂ ਸਫਰ ਨਾ ਕਰਨ ਇਹਦੇ ਨਾਲ ਇੱਕ ਵਿਕਾਸ ਆ ਜਿਹੜਾ ਡਵੈਲਪਮੈਂਟ ਉਹ ਕਰ ਰਹੀ ਦੀ ਸਫਰ ਕਰਦੀ ਹੈ ਤੇ ਉਮੀਦ ਕਰਦੇ ਹਾਂ ਕਿ ਜਲਦੀ ਇਹ ਤਰ੍ਹਾਂ ਦਾ ਫੈਸਲਾ ਹੈਂ ਦੀ ਕੁਰਸੀ ਮੁੜ ਤੋਂ ਤੁਹਾਡੇ ਕੋਲ ਆਈ ਹੈ ਕੀ ਕਹਿਣਾ ਚਾਹੋਗੇ ਜੀ ਸਭ ਤੋਂ ਪਹਿਲਾਂ ਮੈਂ ਆਪਣੇ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਜੀ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਐਮ ਐਲ ਏ ਮੈਡਮ ਸਾਡੇ ਅਨਮੋਲ ਗਗਨ ਮਾਨ ਜੀ ਤੇ ਸਾਰੇ ਵਰਕਰਸ ਪਾਰਟੀ ਦੇ ਔਰ ਸਾਰੇ ਸਪੈਸ਼ਲੀ ਐਮ ਸੀ ਜਿਨ੍ਹਾਂ ਨੇ ਮੈਨੂੰ ਸਰਵ ਸੰਪਤੀ ਨਾਲ ਚੁਣਿਆ ਮੈਂ ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਆਂ ਤੇ ਜਿਹੜੀ ਜ਼ਿੰਮੇਵਾਰੀ ਮਿਲੀ ਉਹ ਚੈਲੰਜ ਆਣੇ ਆ ਸਾਨੂੰ ਕੁਝ ਸਮਾਂ ਥੋੜਾ ਹੈ ਜੀ ਕੀ ਕਹਿਣਾ ਜਾਵਾਂਗੇ ਕੰਮ ਬਹੁਤ ਪਏ ਨੇ ਦੇਖੋ ਕੋਸ਼ਿਸ਼ ਕਰਾਂਗੇ ਤਾਂ ਜ਼ਰੂਰ ਚੈਲੰਜ ਵੀ ਸਾਡੇ ਪਾਰ ਹੋ ਸਕਦੇ ਆ ਮੈਡਮ ਦਾ ਸਹਿਯੋਗ ਸਾਡਾ ਨਾਲ ਦੇਗਾ ਤੇ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਕੰਮ ਹੋ ਜਾਵੇ। ਮੀਟਿੰਗ ਨੂੰ ਲੈ ਕੇ ਬੜੀਆਂ ਗੱਲਾਂ ਹੁੰਦੀਆਂ ਸੀ ਕਿ ਮੀਟਿੰਗ ਟਾਈਮ ਪੇ ਨਹੀਂ ਰੱਖੀ ਜਾਂਦੀ। ਸੋ ਤੁਹਾਡੇ ਵੱਲੋਂ ਮੀਟਿੰਗ ਕਿੰਨੇ ਸਮੇਂ ਬਾਅਦ ਰੱਖੀ ਜਾਏਗੀ? ਦੇਖੋ ਹੁਣ ਸ਼ੁਰੂ ਅੱਜ ਜਿਹੜਾ ਦਿਨ ਅੱਜ ਸ਼ੁਰੂਆਤ ਹੋਈ ਹੈ। ਮੋਟਾ ਜੁਜੇਂਦਰ ਬਣੇ ਸਾਡੇ ਹੋ ਔਰ ਪਹਿਲਾਂ ਵੀ ਰਹਿ ਚੁੱਕੇ 5 ਸਾਲ ਪ੍ਰਦਾਨ ਹੁਣ ਵੀ ਦੁਬਾਰਾ ਬਣਿਆ। ਬਹੁਤ-ਬਹੁਤ ਮੁਬਾਰਕਾ ਉਹਨਾਂ ਨੂੰ। ਦੇ ਪਰਮਾਤਮਾ ਚੜ੍ਹਦੀਆਂ ਅਗਲਾ ਹੀ ਰੱਖਦਾ ਕਿੰਨੀਆਂ ਵੋਟਾਂ ਪਈਆਂ ਕਿੰਨੇ ਹੋਰ ਸਾਰੇ ਸਾਰੇ ਹਾਊਸ ਨੇ ਸਾਰੀਆਂ ਵੋਟਾਂ ਮਿਲੀਆਂ ਪਹਿਲਾਂ ਕੋਈ ਆਗੇ ਤੇ ਬਾਕੀ ਹੋਰ ਉਧਰ ਦਾ ਕੌਣ ਬਣਿਆ ਸੀਨੀਅਰ ਮੀਤ ਕੋਈ ਬੱਚੇ ਬਾਰੇ ਤੁਸੀਂ ਨਾ ਦੇ ਆਗੇ ਪਹਿਲਾਂ ਕੋਈ ਨਾਰਾਜ਼ਗੀ ਬੱਚੇ ਕਰਕੇ ਕੋਈ ਨਾਰਾਜ਼ਗੀ ਕਿਸੇ ਦੀ ਨਹੀਂ ਬਹੁਤ ਬਹੁਤ ਵਾਰਕਾ ਸਾਰੇ ਨੇ ਬੜੀ ਬਾਈਪ ਵੀ ਆ ਗਈ ਬਾਈਪ ਵੀ ਐਮਸੀ ਬੱਚੇ ਹੀ ਤਾਂ ਵੀ ਖਰਾਬ ਹੈ ਬਾਹਰ ਉਹ ਟੈਨਸ਼ਨ ਹੋਰ ਕੋਈ ਉਧਰ ਤਾਂ ਚੋਣ ਹੋਈ ਸੀਨੀਅਰ ਮੀਤ ਕੋਈ ਹੋਰ ਨਹੀਂ ਹੋਏ ਅਜੇ ਔਰ ਬਹੁਤ ਬਹੁਤ ਵਾਰਕਾ ਸਾਰਿਆਂ ਨੇ ਪੂਰੇ ਹੱਪਰੇ ਹਾਊਸ ਨੇ ਉਹ ਦਮ ਬਾਰਿਆ